ਕਾਰਪੋਰੇਸ਼ਨ ਚੋਣਾਂ ਦੇ ਵਿੱਚ ਮੇਅਰਾਂ ਦੀ ਨਿਯੁਕਤੀ ਨੂੰ ਲੈ ਕੇ ਪੰਜਾਬ ਸਰਕਾਰ ਕਿਸੇ ਵੇਲੇ ਵੀ ਨੋਟੀਫਿਕੇਸ਼ਨ ਕਰ ਸਕਦੀ ਹੈ। ਨਗਰ ਕੌਂਸਲ ਮੁੱਲਾਂਪੁਰ ਦੇ ਵਿੱਚ ਵੀ ਪ੍ਰਧਾਨ ਚੁਣਿਆ ਜਾਣਾ, ਪਰ ਸ਼ਹਿਰ ਦੇ ਵਿੱਚ ਚਰਚਾਵਾਂ ਨੇ ਕਿ ਇਸ ਵਾਰ ਮੁੱਲਾਂਪੁਰ ਨਗਰ ਕੌਂਸਲ ਦਾ ਪ੍ਰਧਾਨ ਗੁਪਤ ਵੋਟਿੰਗ ਦੇ ਜ਼ਰੀਏ ਚੁਣਿਆ ਜਾਵੇਗਾ। ਕੀ ਕਾਰਪੋਰੇਸ਼ਨ ਚੋਣਾਂ ਦੇ ਐਕਟ ਦੇ ਵਿੱਚ ਐਸੀ ਕੋਈ ਪ੍ਰਕਿਰਿਆ ਹੈ, ਐਸਾ ਕੋਈ ਕਾਨੂੰਨ ਹੈ ਕਿ ਗੁਪਤ ਵੋਟਿੰਗ ਦੇ ਜ਼ਰੀਏ ਪ੍ਰਧਾਨ ਚੁਣਿਆ ਜਾਂਦਾ ਹੋਵੇ? ਇਸ ਸਭ ਦੇ ਆਪਾਂ ਚਰਚਾ ਕਰਾਂਗੇ ਨਗਰ ਕੌਂਸਲ ਮੁੱਲਾਂਪੁਰ ਦੇ ਸਾਬਕਾ ਸੀਨੀਅਰ ਵਾਈਸ ਪ੍ਰਧਾਨ ਸੰਜੀਵ ਢੰਡ ਜੀ ਨਾਲ। ਸਭ ਤੋਂ ਪਹਿਲਾਂ ਆਓ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਧੰਨਵਾਦ ਜੀ, ਤੁਸੀਂ ਮੈਨੂੰ ਮੌਕਾ ਦਿੱਤਾ।
ਹਾਂ ਪ੍ਰਧਾਨ ਜੀ, ਮੈਂ ਇਹ ਜਾਣਨਾ ਚਾਹੁੰਦਾ ਤੁਹਾਡੇ ਨਾਲੋਂ, ਜਿਵੇਂ ਸ਼ਹਿਰ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ ਕਿ ਮੁੱਲਾਂਪੁਰ ਨਗਰ ਕੌਂਸਲ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਸੱਤ ਕਾਂਗਰਸ ਨੇ ਜਿੱਤ ਲਈਆਂ, ਤਿੰਨ ਆਜ਼ਾਦ ਕੋਲ ਨੇ, ਤਿੰਨ ਸੱਤਾ ਧਿਰ ਕੋਲ ਨੇ ਤੇ ਇੱਕ ਜਿਹੜੀ ਵੋਟ ਹੈ ਉਹ ਮਨਪ੍ਰੀਤ ਸਿੰਘ ਇਆਲੀ, ਜਿਹੜੇ ਇੱਥੋਂ ਦੇ ਵਿਧਾਇਕ ਨੇ, ਉਹਨਾਂ ਦੇ ਕੋਲ ਹੈ, ਤੇ ਦੋਵੇਂ ਪਾਸੇ ਸੱਤ ਸੱਤ ਬਰਾਬਰ ਹੋ ਜਾਂਦੇ ਨੇ ਜੇਕਰ ਮਤਲਬ ਜਿਸ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ। ਤੇ ਜੇਕਰ ਅਜਿਹੀ ਨੌਬਤ ਆਉਂਦੀ ਹੈ ਕਿ ਉਸ ਸਮੇਂ ਗੁਪਤ ਵੋਟਿੰਗ ਹੁੰਦੀ ਹੈ ਜਾਂ ਨਹੀਂ, ਜਾਂ ਇਸ ਐਕਟ ਦੇ ਵਿੱਚ ਗੁਪਤ ਵੋਟਿੰਗ ਹੈ ਹੀ ਨਹੀਂ, ਵੀ ਨਹੀਂ ਗੁਪਤ ਵੋਟਿੰਗ ਨਹੀਂ ਹੁੰਦੀ?
ਨਹੀਂ, ਇਸ ਤਰ੍ਹਾਂ ਜਦੋਂ ਦੋ ਕੈਂਡੀਡੇਟ ਹੋਣ ਤਾਂ ਗੁਪਤ VOTING ਦੀ ਪ੍ਰਕਿਰਿਆ ਹੈਗੀ ਆ।
ਹਾਂਜੀ ਜੀ।
ਇੱਕ ਵਾਰ ਪਹਿਲਾਂ ਵੀ ਇਹ ਦੋ ਹਜ਼ਾਰ 'ਚ ਇਸ ਤਰ੍ਹਾਂ ਹੀ ਇੱਕ ਸਿਚੁਏਸ਼ਨ ਆਈ ਸੀ, ਤਾਂ ਉਦੋਂ ਗੁਪਤ VOTING ਕਰਾਈ ਗਈ ਸੀ।
ਜੀ, ਜੀ।
ਉਹ ਐਸਡੀਐਮ ਸਾਹਿਬ ਨੂੰ ਜਿਹੜਾ ਕੋਈ ਪ੍ਰਧਾਨਗੀ ਦਾ ਦਾਅਵੇਦਾਰ ਹੁੰਦਾ ਵਾ, ਉਹ ਗੁਪਤ VOTING ਕਰਵਾ ਸਕਦਾ, ਐਪਲੀਕੇਸ਼ਨ ਦੇ ਕੇ ਉਹ ਐਸਡੀਐਮ ਸਾਹਿਬ ਨੂੰ ਬੇਨਤੀ ਕਰ ਸਕਦਾ ਵੀ ਇਹ ਗੁਪਤ VOTING ਕਰਾਈ ਜਾਵੇ।
ਹੂੰ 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 ਇੱਕ ਢੰਡ ਸਾਹਿਬ, ਮੈਨੂੰ ਇਹ ਵੀ ਦੱਸਿਓ, ਮੰਨ ਲਓ ਵੀ ਜੇ ਕਿਸੇ ਨੇ ਪ੍ਰਧਾਨ ਦਾ ਉਮੀਦਵਾਰ ਬਣਨਾ ਹੋਵੇ, ਉਹਦੇ ਲਈ ਕੋਈ ਜਿਸ ਤਰ੍ਹਾਂ ਮੰਨ ਲਓ ਜੇ ਆਪਾਂ ਜਿੱਤੀਏ ਵੀ ਦੇਖਿਆ ਜਾਵੇ ਤਾਂ ਕਾਂਗਰਸ ਕੋਲੇ ਸਭ ਤੋਂ ਵੱਧ ਸੀਟਾਂ ਨੇ ਸੱਤ, ਉਹ ਆਪਦਾ ਪ੍ਰਧਾਨ ਜ਼ਰੂਰ ਇਹਦੇ ਵਿੱਚ ਅਨਾਉਂਸ ਕਰੂਗੀ, ਖੜਾਊਗੀ ਵੀ ਅਸੀਂ ਆਪਦਾ ਪ੍ਰਧਾਨ, ਸਾਡਾ ਇਹ ਚਿਹਰਾ ਵਾ। ਜੇ ਆਪਾਂ ਗੱਲ ਕਰੀਏ ਆਜ਼ਾਦ ਦੀਆਂ ਸੱਤਾ ਧਿਰ ਦੀ, ਕੀ ਕੋਈ ਵੀ ਇਹਨਾਂ ਚੋਂ ਉੱਠ ਕੇ ਪ੍ਰਧਾਨ ਦਾ ਦਾਅਵੇਦਾਰ ਬਣ ਸਕਦਾ, ਚਾਹੇ ਇਹਨਾਂ ਕੋਲੇ ਬਹੁਮਤ ਦੇ ਨੇੜ ਤੇੜ ਸੀਟਾਂ ਹੈ ਜਾਂ ਨਹੀਂ ਹੈ?
ਹਾਂ, ਬਣ ਸਕਦਾ, ਕਿਉਂਕਿ ਇਹ ਵੀ ਦਾਅਵੇਦਾਰੀ ਕਰ ਸਕਦੇ ਆ।
ਹੂੰ
ਇਸੇ ਕਰਕੇ ਹੀ ਤਾਂ ਗੁਪਤ VOTING ਕਰਾਉਂਦੇ ਆ, ਕਿਉਂਕਿ ਕੁਝ ਵੀ ਹੋ ਸਕਦਾ।
ਹੂੰ ਹੂੰ
ਕਈ ਵਾਰੀ ਕਿਸੇ ਤੇ ਨਹੀਂ ਸਹਿਮਤੀ ਹੁੰਦੀ, ਤਾਂ ਉਹ ਜਦੋਂ ਦੂਜੇ ਪਾਸੇ ਤਾਂ ਇਹੀ ਰਿਸਕ ਲਿਆ ਜਾਂਦਾ, ਦੂਜੇ ਪਾਸੇ ਪ੍ਰਧਾਨਗੀ ਲਈ ਜਿਹੜਾ ਦਾਅਵੇਦਾਰ ਦੂਜਾ ਖੜੂਗਾ, ਉਹ ਗੁਪਤ VOTING ਇਸੇ ਕਰਕੇ ਹੀ ਕਰਾਉਂਦਾ ਵੀ ਹੋ ਸਕਦਾ ਮੈਨੂੰ ਦੂਜੇ ਧਿਰ ਦੀਆਂ ਵੋਟਾਂ ਕੋਈ ਮਿਲ ਜਾਣ।
ਹੂੰ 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 ਤੇ ਜਿਵੇਂ ਮੰਨ ਲਓ ਵੀ ਦੋਵੇਂ ਦੋ ਪ੍ਰਧਾਨ ਦੀ ਚੋਣ ਚੋਣ ਲਈ ਖੜ ਜਾਂਦੇ ਨੇ, ਜਦੋਂ ਨੋਟੀਫਿਕੇਸ਼ਨ ਆਉਂਦਾ ਵੀ ਕਾਂਗਰਸ ਆਪਣਾ ਚਿਹਰਾ ਦਿੰਦੀ ਹੈ ਜਾਂ ਆਮ ਆਦਮੀ ਪਾਰਟੀ ਜਾਂ ਆਜ਼ਾਦ ਵਿੱਚੋਂ ਕੋਈ ਵੀ ਏ ਬੀ ਸੀ ਡੀ ਬੰਦਾ ਖੜ ਜਾਂਦਾ ਵੀ ਮੈਂ ਪ੍ਰਧਾਨਗੀ ਦਾ ਦਾਅਵੇਦਾਰ ਹਾਂ, ਤਾਂ ਫਿਰ ਉਹ ਗੁਪਤ VOTING ਦੀ ਜਿਹੜੀ ਪ੍ਰਕਿਰਿਆ ਦੀ ਲਈ ਉਸ ਦਿਨ ਹੀ ਕਿਹਾ ਜਾਂਦਾ ਜਿਸ ਦਿਨ ਚੋਣ ਹੁੰਦੀ ਹੈ, ਜਾਂ ਉਹਦਾ ਪਹਿਲਾਂ ਕੋਈ ਪ੍ਰਕਿਰਿਆ ਅਡਾਪਟ ਕਰਨੀ ਪੈਂਦੀ ਹੈ ਇਹਦੇ ਲਈ?
ਮੇਰਾ ਖਿਆਲ ਉਸ ਦਿਨ ਹੀ ਹੋ ਜਾਂਦਾ, ਕਿਉਂਕਿ ਐਸਡੀਐਮ ਸਾਹਿਬ ਕੋਲੇ ਪਾਵਰ ਹੁੰਦੀ ਆ, ਉਹ ਬੈਲਟ ਪੇਪਰ ਇਸ਼ੂ ਤੇਰਾਂ ਹੀ ਕਰਨੇ ਹੁੰਦੇ ਨਾ, ਉਹਨਾਂ ਨੇ ਬੈਲਟ ਪੇਪਰ ਤੇਰਾਂ ਇਸ਼ੂ ਕਰ ਦੇਣਗੇ।
ਜੀ। ਹੂੰ। ਉਦਣ ਹੀ ਮਤਲਬ ਉਹ ਨਾਲ ਹੀ ਹੁੰਦੇ ਨੇ ਜੀ, ਤੇ ਉਸੇ ਟਾਈਮ ਹੀ ਫਿਰ ਉਹਦਾ ਨਿਰਣਾ ਹੋ ਜਾਂਦਾ ਵੀ ਪ੍ਰਧਾਨ ਕੌਣ ਹੈ।
ਹਾਂ, ਕਰ ਦਿੰਦੇ। ਦਿਨ ਹੋ ਜਾਂਦਾ।
ਤੇ ਇੱਕ ਢੰਡ ਸਾਹਿਬ ਇਹ ਵੀ ਦੱਸਿਓ ਵੀ ਮੰਨ ਲਓ ਜੇਕਰ ਜਿੱਦਾਂ ਮੈਂ ਕਈ ਕੱਲ ਕੱਲ ਜਿਹੜੇ ਹੋਰ ਕੌਂਸਲਰ ਸੀਗੇ ਜਾਂ ਜਿਹੜੇ ਹੁਣ ਜਿੱਤੇ ਹੋਏ ਨੇ ਉਹਨਾਂ ਨਾਲ ਰਾਬਤਾ ਕੀਤਾ, ਉਹ ਕਹਿ ਰਹੇ ਨੇ ਕਿ ਸਿਰਫ ਨਹੀਂ ਬਾਹਾਂ ਹੀ ਖੜੀਆਂ ਕਰਾਉਣੀਆਂ, ਵੀ ਬਾਹਾਂ ਹੀ ਖੜੀਆਂ ਹੋ ਸਕਦੀਆਂ ਐਕਟ ਦੇ ਮੁਤਾਬਕ, ਵੀ VOTING ਨਹੀਂ ਹੁੰਦੀ ਗੀ।
ਨਹੀਂ, ਜਦੋਂ ਜਦੋਂ ਆਪਾਂ ਨੂੰ ਇੱਕ ਧਿਰ ਨੂੰ ਜਦੋਂ ਪਤਾ ਵੀ ਮੇਰੇ ਕੋਲ ਪੂਰਨ ਬਹੁਮਤ ਹੈਗੀ ਆ, ਮੇਰੇ ਨਾਲ ਮੈਂਬਰ ਸਾਰੇ ਹੈਗੇ ਆ, ਤਾਂ ਉਹ ਬਾਹਾਂ ਖੜੀਆਂ ਵੀ ਕਰਵਾ ਸਕਦਾ।
ਹਾਂਜੀ। ਹੂੰ। ਹੂੰ।
ਜੇ ਦੂਜੇ ਪਾਸੇ ਉਹਨਾਂ ਨੂੰ ਲੱਗਦਾ ਵਾ ਜਾਂ ਬੰਦੇ ਟੁੱਟ ਰਹੇ ਨੇ, ਜਾਂ ਦੂਸਰਾ ਜਿਹੜਾ ਦੂਜਾ ਦਾਅਵੇਦਾਰ ਆ ਉਹ ਕਹਿੰਦਾ ਵੀ ਮੈਨੂੰ ਗੁਪਤ VOTING ਹੋਊਗੀ ਤਾਂ ਮੈਨੂੰ ਫਾਇਦਾ ਹੋ ਸਕਦਾ, ਤਾਂ ਉਹ ਦਾਅਵੇਦਾਰੀ ਜਤਾ ਸਕਦਾ ਵਾ, ਉਹ ਗੁਪਤ VOTING ਲਈ ਵੀ ਕਹਿ ਸਕਦਾ।
ਹੂੰ। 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 ਜਿਹੜੀ ਫਿਰ ਇਹ ਗੁਪਤ VOTING ਹੁੰਦੀ ਹੈ ਤੇ ਫਿਰ ਪਤਾ ਤਾਂ ਨਹੀਂ ਲੱਗਦਾ ਵੀ ਕੌਣ ਕਿਹਨੂੰ ਵੋਟ ਪਾ ਗਿਆ, ਕੌਣ ਕਿਹਨੂੰ ਪਾਉਣ ਲੱਗ ਗਿਆ, ਇਹ ਡਿਸਕਲੋਜ਼ ਨਹੀਂ ਹੁੰਦਾ ਜੀ?
ਨਹੀਂ, ਉਹ ਉਹ ਡਿਸਕਲੋਜ਼ ਨਹੀਂ ਹੁੰਦਾ, ਉਹ ਐਸਡੀਐਮ ਸਾਹਿਬ ਨੂੰ ਹੀ ਪਤਾ ਲੱਗਦਾ, ਕਿਉਂਕਿ ਤੇਰਾਂ ਦੀਆਂ ਤੇਰਾਂ ਜਿਹੜੀਆਂ ਵੋਟਾਂ ਨੇ ਉਹ ਬਣਾ ਕੇ ਐਸਡੀਐਮ ਸਾਹਿਬ ਨੇ ਰਿਲੀਜ਼ ਕਰਨੀ ਆ, ਉਹ ਤੇ ਜਿਸ ਨੂੰ ਉਹਦੀ ਕੋਈ ਸਾਈਨ ਹੁੰਦੇ ਨੇ, ਉਹ ਕਰਕੇ ਹੀ ਪਾਉਣੀ ਹੁੰਦੀ ਹੈ।
ਹੂੰ। ਹੂੰ। ਤੇ ਜੇਕਰ ਮੰਨ ਲਓ ਵੀ ਇਸ ਤਰ੍ਹਾਂ ਦੀ ਕੋਈ ਪ੍ਰਕਿਰਿਆ ਅਪਣਾਈ ਜਾਂਦੀ ਹੈ ਤਾਂ ਤੁਹਾਨੂੰ ਕੀ ਲੱਗਦਾ ਫਿਰ ਕਿਹਦਾ ਪਲੜਾ ਭਾਰੀ ਰਹਿਣ ਦੀ ਉਮੀਦ ਹੈ ਇਹਦੇ 'ਚ?
ਕਿਉਂਕਿ ਫਿਲਹਾਲ ਤਾਂ ਕਾਂਗਰਸ ਕੋਲ ਹੀ ਜ਼ਿਆਦਾ ਕੈਂਡੀਡੇਟ ਨੇ, ਉਹਨਾਂ ਦੀ ਚਾਂਸ ਵੱਧ ਨੇ।
ਹਾਂਜੀ। ਹੂੰ।
ਤੇ ਜਿਹੜੀ ਗੁਪਤ VOTING ਦੀ ਚੱਕਰ ਤੁਸੀਂ ਮੈਨੂੰ ਪੁੱਛਿਆ ਵਾ ਵੀ ਜੇ ਪ੍ਰਧਾਨ ਕੋਈ ਹੋਰ ਦਾਅਵੇਦਾਰ ਬਣਦਾ, ਗੁਪਤ VOTING ਵੀ ਤਾਂ ਹੀ ਹੋਊਗਾ ਜੇ ਉਹਨਾਂ ਨੂੰ ਪਤਾ ਲੱਗੂਗਾ ਵੀ ਮੇਰੇ ਮੈਨੂੰ ਦੂਜੇ ਧਿਰ ਤੋਂ ਕੋਈ ਵੋਟ ਮਿਲਣ ਦੀ ਆਸ ਹੋਊਗੀ, ਤਾਂ ਉਹ ਗੁਪਤ VOTING ਕਰਾਉਣਗੇ।
ਹੂੰ। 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 ਵੋਟ ਮਿਲ ਸਕਦੀ, ਹਾਂ। ਹੂੰ। ਤੇ ਫਿਰ ਜਾਣੀ ਗੁਪਤ VOTING ਹੋ ਸਕਦੀ ਹੈ, ਸੰਭਵ ਆ, ਅਸੰਭਵ ਨਹੀਂ ਹੈ, ਇੱਕ ਵਾਰੀ ਹੋ ਵੀ ਚੁੱਕੀ ਹੈ ਜਿਵੇਂ ਤੁਸੀਂ ਦੱਸਿਆ।
ਹੋ ਸਕਦੀ ਹੈ, ਸੰਭਵ ਹੈ, ਹੋ ਚੁੱਕੀ ਹੈ ਇੱਕ ਵਾਰੀ ਹੋ ਚੁੱਕੀ ਹੈ।
ਸੋ ਢੰਡ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਇਹ ਸਨ ਨਗਰ ਕੌਂਸਲ ਦੇ ਸਾਬਕਾ senior vice president Sanjeev Dhand ji, ਜਿਨ੍ਹਾਂ ਨੇ ਦੱਸਿਆ ਕਿ ਨਗਰ ਕੌਂਸਲ ਮੁੱਲਾਂਪੁਰ ਦੇ ਇਤਿਹਾਸ ਦੇ ਵਿੱਚ ਪਹਿਲਾਂ ਵੀ ਜਿਹੜੀ ਹੈਗੀ ਆ ਗੁਪਤ VOTING ਹੋ ਚੁੱਕੀ ਹੈ, ਔਰ ਜੇ ਜਿਸ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਨੇ, ਜੇਕਰ ਗੁਪਤ VOTING ਹੁੰਦੀ ਹੈ ਤਾਂ ਫਿਰ ਦੇਖਣਾ ਹੋਊਗਾ ਵੀ ਉਸ ਗੁਪਤ VOTING ਦੇ ਵਿੱਚੋਂ ਕੀ ਕੋਈ ਪਾਰਟੀ ਤੋਂ ਅਕ੍ਰੋਸ VOTING ਕਰਦਾ ਜਾਂ ਨਹੀਂ ਕਰਦਾ, ਤੇ ਗੁਪਤ VOTING ਦੇ ਵਿੱਚੋਂ ਕਿਹਦਾ ਜਿਹੜਾ ਚਿਹਰਾ ਉਹ ਪ੍ਰਧਾਨ ਚੁਣਿਆ ਜਾਂਦਾ, ਪ੍ਰਧਾਨ ਬਣ ਕੇ ਨਿਕਲਦਾ ਉਹ ਉਸ VOTING ਦੇ ਵਿੱਚੋਂ। ਨਹੀਂ ਤਾਂ ਇਹ ਗੱਲ ਹਰ ਇੱਕ ਦੇ ਜ਼ੁਬਾਨ ਤੇ ਆ ਵੀ ਕਾਂਗਰਸ ਕੋਲੇ ਸੱਤ ਸੀਟਾਂ ਨੇ ਔਰ ਕਾਂਗਰਸ ਦੀ ਜਿਹੜੀ ਬਹੁਮਤ ਹੈਗੀ ਆ, ਕਾਂਗਰਸ ਆਪਣਾ ਪ੍ਰਧਾਨ ਬਣਾਊਗੀ। ਬਾਕੀ ਇਹ ਸਮਾਂ ਦੱਸੂਗਾ ਵੀ ਨਗਰ ਕੌਂਸਲ ਦੀ ਪ੍ਰਧਾਨਗੀ ਨੂੰ ਲੈ ਕੇ ਕਿਹੜੇ ਦਾਅ ਪੇਚ ਖੇਡੇ ਜਾਂਦੇ ਨੇ। ਧੰਨਵਾਦ ਜੀ।